ਵੀ ਜੀ ਬੇਅਦਬੀ ਕਰਦਾ ਹੈ, ਉਹਦੇ ਘਰ ਦੇ ਕਹਿਣ ਲੱਗ ਜਾਂਦੇ ਆ ਜੀ ਸਾਡਾ ਤਾਂ ਮੈਂਟਲੀ ਅਪਸੈਟ ਹੈ। ਹੁਣ ਮੈਂ ਕੋਈ ਇਹੋ ਜਿਹਾ ਕਹਿਣਾ ਨਹੀਂ ਚਾਹੂੰਗਾ ਕਿ ਮੈਂਟਲੀ ਅਪਸੈਟ ਹੈ ਤਾਂ ਹੋਰ ਵੀ ਬਹੁਤ ਕੁਝ ਕੰਮ ਹੈ ਜਿਹੜੇ ਉਹ ਕਰ ਸਕਦਾ ਹੈ, ਉਹ ਕਿਉਂ ਨਹੀਂ ਕਰਦਾ?
ਸਰ, ਇਹਦੇ ਉੱਪਰ ਕਾਨੂੰਨ ਬਣਾਉਣ ਦੀ ਗੱਲ ਕਰੋ।
ਠੀਕ ਹੈ ਨਾ? ਇਹ ਸਿਰਫ ਇੱਕ ਬਹਾਨਾ ਹੈ, ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ ਹੈ। ਜਿਹੜਾ ਸਾਡੇ ਸਿੱਖ ਧਰਮ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੂਗਾ, ਉਸ ਤੇ 302 ਦਾ ਪਰਚਾ ਹੋਣਾ ਚਾਹੀਦਾ।
ਤੁਸੀਂ ਆਵਾਜ਼ ਉਠਾਓਗੇ? ਤੁਸੀਂ ਲੋਕ ਸਭਾ 'ਚ ਆਵਾਜ਼
ਹਾਂ, ਸਭ ਤੋਂ ਪਹਿਲਾਂ ਮੈਂ ਆਵਾਜ਼ ਹੀ ਇਸ ਵਾਸਤੇ ਉਠਾਉਂਦਾ।
ਖਾਲਸਾ ਜੀ, ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਸਭ ਨਾਲੋਂ ਪਹਿਲਾਂ ਤੁਹਾਡਾ ਕਿਹੜਾ ਕੰਮ ਹੋਊਗਾ ਫਰੀਦਕੋਟ ਲੋਕਾਂ ਦੇ ਲਈ? ਕਿਹੜਾ ਮੁੱਖ ਮੁੱਖ ਕੰਮ ਕਿਹੜਾ ਹੋਊਗਾ?
ਦੇਖੋ, ਹਾਲੇ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ ਆਪਣੇ ਹਲਕੇ ਦੇ ਲੋਕਾਂ ਨਾਲ, ਜੋ ਇਹ ਮੈਨੂੰ ਸੇਵਾ ਲਾਉਣਗੇ ਬਾਈ ਜੀ ਵੀ ਪਹਿਲ ਦੇ ਆਧਾਰ ਤੇ ਆਪਾਂ ਇਹ ਕੰਮ ਕਰਨਾ, ਮੈਨੂੰ ਮਨਜ਼ੂਰ ਹੈ, ਮੈਂ ਉਹ ਕੰਮ ਕਰਾਂਗਾ।
ਖਾਲਸਾ ਜੀ, ਤੁਸੀਂ
ਓ ਨਿਹਾਲ, ਸਤਿ ਸ੍ਰੀ ਅਕਾਲ।
ਜਿੱਤ ਦੇ ਤੁਸੀਂ ਪੰਥਕ ਰਾਜਨੀਤੀ ਦੇ ਵਿੱਚ ਕੀ ਮਾਇਨੇ ਸਮਝਦੇ ਹੋ?
ਇਹ ਜਿਹੜੀ ਸਿੱਖ ਕੌਮ ਦੀ ਪੰਥਕ ਸੋਚ ਵਾਲੇ ਜਿਹੜੇ 35-40 ਸਾਲ ਤੋਂ ਜਿਨ੍ਹਾਂ ਦੀ ਆਵਾਜ਼ ਦਬ ਗਈ ਸੀ, ਦਬੀ ਹੋਈ ਆਵਾਜ਼ ਅੱਜ ਫਰੀਦਕੋਟ ਤੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਦੁਬਾਰਾ ਉਠਾਈ ਹੈ, ਬਲ ਬਖਸ਼ਿਆ ਹੈ ਉਸ ਆਵਾਜ਼ ਨੂੰ। ਅਸੀਂ ਕੱਲਾ ਐਮਪੀ ਤੱਕ ਨਹੀਂ ਸੀਮਤ, ਅਸੀਂ ਬਹੁਤ ਕੁਝ ਕਰਾਂਗੇ। ਅਸੀਂ ਆਹ ਬਾਈ ਇਲੈਕਸ਼ਨ ਵੀ ਲੜਾਂਗੇ ਤਿੰਨੇ ਸੀਟਾਂ ਤੋਂ। ਇੱਕ ਤਾਂ ਸਾਡੇ ਨਾਲ ਹੀ ਹੈ ਕੈਂਡੀਡੇਟ ਬਰਨਾਲੇ ਤੋਂ, ਸ਼ਹੀਦ ਭਾਈ ਸਤਵੰਤ ਸਿੰਘ ਦਾ ਪਰਿਵਾਰ। ਹਾਂਜੀ।
ਡੇਰਾ ਬਾਬਾ ਨਾਨਕ ਤੋਂ ਭਾਈ ਸਤ
ਨਹੀਂ ਜੀ, ਉਰੇ ਬਰਨਾਲੇ।
ਅੱਛਾ, ਬਰਨਾਲੇ।
ਬਰਨਾਲੇ ਤੋਂ ਇਹ ਲੜਨਗੇ ਅਗੋ ਸੁਖਵਿੰਦਰ ਸਿੰਘ ਜੀ। ਬਾਕੀ ਵੀ ਅਸੀਂ ਐਲਾਨ ਕਰਾਂਗੇ। ਅਸੀਂ ਮਤਲਬ ਕੱਲਾ ਐਮਪੀ ਤੱਕ ਨਹੀਂ ਰਹਿਣਾ, ਅਸੀਂ ਕੌਮ ਦੀ ਗੱਲ ਹੈ ਜਿਹੜੀ ਉਹ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ। ਜੇ ਮਹਾਰਾਜ ਨੇ ਸਾਤੋਂ ਸੇਵਾ ਲੈਣੀ ਹੈ ਤਾਂ ਸਾਨੂੰ ਜ਼ਰੂਰ ਬਲ ਬਖਸ਼ੇ।
ਖਾਲਸਾ ਜੀ, ਕਿਸੇ ਪਾਰਟੀ ਨਾਲ ਅਲਾਇੰਸ ਕਰਨ ਬਾਰੇ ਕੋਈ ਵਿਚਾਰਧਾਰਾ?
ਕੋਈ ਅਲਾਇੰਸ ਨਹੀਂ ਜੀ, ਸਾਡਾ ਕਿਸੇ ਨਾਲ ਅਲਾਇੰਸ ਨਹੀਂ, ਕਿਉਂਕਿ ਸਿੱਖ ਜਿਹੜੀ ਸੋਚ ਵਾਲੀ ਹੈ ਉਹ ਕੋਈ ਕਾਮਯਾਬ ਪਾਰਟੀ ਨਹੀਂ ਹੈ। ਬਾਦਲਾਂ ਨਾਲ ਜਾਂ ਹੋਰ ਸੋਚ ਵਾਲਿਆਂ ਨਾਲ ਅਸੀਂ
ਖਾਲਸਾ ਜੀ, ਜਿਹੜੇ ਅੱਗੇ ਜਿਹੜੀ ਰਣਨੀਤੀ ਕੀ ਹੋਊਗੀ?
ਜਿਹੜੀ ਗੱਲ ਕੀਤੀ ਉੱਥੇ ਹਲੀਮੀ ਰਾਜ ਦੀ, ਉਸ ਹਲੀਮੀ ਰਾਜ ਨੂੰ ਤੁਸੀਂ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਸਮਝਾਉਂਦੇ?
ਬਿਲਕੁਲ ਜੀ, ਮੈਂ ਇਹ ਚਾਹੁੰਦਾ ਹੈ ਬਈ ਪੰਜਾਬ ਦੇ ਵਿੱਚ ਬਈ ਜੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੋ ਸਕਦਾ ਹੈ ਤਾਂ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਹੋ ਸਕਦਾ? ਸਿਰਫ ਡਿਮਾਂਡ ਇਹ ਹੈ ਸਾਡੀ ਬਈ ਜੋ ਸਾਡੇ ਰਾਜ ਹੈ, ਪੰਜਾਬ ਦੇ, ਰਾਜਸਥਾਨ, ਹਿਮਾਚਲ, ਹਰੇਕ ਸਟੇਟ ਦਾ ਆਪਣਾ ਕਾਨੂੰਨ ਹੋਣਾ ਚਾਹੀਦਾ ਹੈ। ਅਸੀਂ ਸਿਰਫ ਇੰਨੀ ਕੁ ਮੰਗ ਕਰਦੇ ਹਾਂ, ਅਸੀਂ ਕੋਈ ਅੱਡ ਹੋਣ ਦੀ ਗੱਲ ਨਹੀਂ ਕਰਦੇ, ਅਸੀਂ ਹੋਰ ਕੋਈ ਗੱਲ ਨਹੀਂ ਕਰਦੇ। ਜਿਵੇਂ ਹੁਣ ਵੀ ਹੈ, ਜਿਵੇਂ ਡਰੱਗ ਦਾ ਰਾਜਸਥਾਨ ਦੇ ਵਿੱਚ ਹੋਰ ਹੈ, ਸਾਡੇ ਉਰੇ ਹੋਰ ਹੈ। ਅਸੀਂ ਹੋਰ ਕਈ ਆਪਣੇ ਰਿਲੀਜੀਅਸ ਮੁੱਦਿਆਂ ਤੇ, ਹੋਰ ਕਈ ਮੁੱਦਿਆਂ ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪੰਜਾਬ ਦਾ ਕਾਨੂੰਨ ਹੈ, ਸਾਨੂੰ ਅਧਿਕਾਰ ਮਿਲੇ ਕਿ ਅਸੀਂ ਆਪਣਾ ਕਾਨੂੰਨ ਆਪ ਬਣਾ ਸਕੀਏ, ਪਰ ਇਸ ਦੇਸ਼ ਦੇ ਵਿੱਚ ਰਹਿ ਕੇ ਹੀ, ਅੱਡ ਹੋ ਕੇ ਨਹੀਂ, ਡੈਮੋਕ੍ਰੈਟਿਕ ਵੇ।
ਪੰਜਾਬ ਦੇ ਖੁਦ ਮੁਖਤਿਆਰੀ ਦੀ ਗੱਲ ਕਰਦੇ।
ਤੁਹਾਡਾ ਜਿਹੜਾ ਬਰਨਾਲੇ ਤੋਂ ਕੀਤਾ, ਤੁਸੀਂ ਕੀ ਕਹੋਗੇ ਬਰਨਾਲੇ ਤੋਂ 900?
ਮੈਂ ਸਭ ਤੋਂ ਪਹਿਲਾਂ ਤਾਂ ਅੱਜ ਸਿਰਫ ਕੋਈ ਨਹੀਂ ਬੋਲਣਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ, ਜਿਸ ਮਹਾਰਾਜ ਨੇ ਤਰਸ ਕਰਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਤੇਜ ਸਿੰਘ ਦੀ ਸੋਚ ਨੂੰ ਵੋਟ ਪਾਇਆ। ਇੱਥੇ ਬਸ ਮੈਂ ਇੰਨੀ ਵਧਾਈ ਦਿੰਦਾ ਕਿ ਜੋ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਨੇ, ਉਹ ਸਾਡੇ ਇੱਕ ਪਰਿਵਾਰ ਦੇ ਮੈਂਬਰ ਨੇ। ਜੋ ਉਹਨਾਂ ਨੇ ਗੱਲ ਰੱਖੀ ਆ, ਆਪਾਂ ਪਰਿਵਾਰ 'ਚ ਲੈ ਕੇ ਵਧੀਆ ਤਰੀਕੇ ਨਾਲ ਉਹਦਾ ਰਿਜ਼ਲਟ ਸਾਹਮਣੇ ਲਿਆ।
ਲੇਟ ਹੋਣ ਦਾ ਕਾਰਨ ਕੀ ਬਣਿਆ? ਬੜਾ ਲੇਟ ਹੋ ਗਿਆ ਅੰਦਰ।
ਵੈਸੇ ਹੀ ਜੀ, ਬਹੁਤ ਫਾਰਮੈਲਿਟੀਜ਼ ਹੁੰਦੀਆਂ ਨਾ, ਕੋਈ ਇੱਕ ਤਾਂ ਹੁੰਦਾ ਨਹੀਂ ਹੈ ਕੰਮ, ਬਹੁਤ ਫਾਰਮੈਲਿਟੀ ਸੀ। ਬਹੁਤ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ, ਬਹੁਤ ਮਤਲਬ ਪੋਲਾਈਟਲੀ ਗੱਲ ਕੀਤੀ ਹੈ, ਸਾਰਾ ਕੁਝ।
ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਨੂੰ ਲੈ ਕੇ ਕੀ ਕਹੋਗੇ?
ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਨੂੰ ਲੈ ਕੇ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਉਹਨਾਂ ਨੇ ਕੋਈ ਇਹੋ ਜਿਹਾ ਆਫੈਂਸ ਨਹੀਂ ਕੀਤਾ। ਉਹਨਾਂ ਤੋਂ ਕੋਈ ਡਰੱਗ ਨਹੀਂ, ਕੋਈ ਐਮੂਨੀਸ਼ਨ ਨਹੀਂ, ਕੋਈ ਆਰਮ ਨਹੀਂ ਬਰਾਮਦ ਹੋਇਆ, ਕੋਈ ਉਹਨਾਂ ਦੇ ਕਿਸੇ ਦੇਸ਼ ਦੇ ਵਿੱਚ ਕੋਈ ਸੰਬੰਧ ਨਹੀਂ ਉਹਨਾਂ ਦੇ ਫੜੇ ਗਏ ਪੁਲਿਸ ਤੋਂ।
2 ਮਿੰਟ ਜੀ, ਇੱਕ ਮਿੰਟ, ਬਸ ਇੱਕ ਮਿੰਟ ਜੀ, ਇੱਕ ਮਿੰਟ ਜੀ, ਫਿਰ ਇੱਕ ਮਿੰਟ, ਫਿਰ
ਉਹਨਾਂ ਨੂੰ ਸਿਰਫ ਇਸ ਗੱਲ ਕਰਕੇ ਅੰਦਰ ਕਰਨਾ ਕਿ ਉਹ ਪੰਜਾਬ ਦੀ ਜਵਾਨੀ ਚੋਂ ਨਸ਼ਾ ਕੱਢਣਾ ਚਾਹੁੰਦੇ ਸੀ, ਤੇ ਉਸੇ ਗੱਲ ਕਰਕੇ ਐਨਐਸਏ ਲਾਉਣੀ ਇਹ ਬਹੁਤ ਗਲਤ ਗੱਲ ਹੈ। ਐਨਐਸਏ ਹਟਾ ਕੇ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਲੀਜ਼ ਕਰਨਾ ਚਾਹੀਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।